ਪਿੰਡ 'ਚ ਇਕੱਠੇ ਬਲੇ 8 ਜੀਆਂ ਦੇ ਸਿਵੇ। ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਤੋਂ ਆਉਂਦੇ ਡਿੱਗੇ ਸੀ ਨਹਿਰ 'ਚ। ਪਿੱਛੇ ਰਹਿ ਗਿਆਂ ਨੇ ਰੋਂਦੇ ਹੋਏ ਲਾਈ ਚਿਤਾਵਾਂ ਨੂੰ ਅੱਗ। ਰੋਂਦਿਆਂ ਦੇ ਮੂੰਹ ਵੇਖ ਕੇ ਪਊਗਾ ਕਲੇਜੇ 'ਚ ਹੌਲ। ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਭਰੀ ਹੋਈ ਇੱਕ ਗੱਡੀ ਅਚਾਨਕ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਵਿੱਚ 8 ਜੀਆਂ ਨੂੰ ਮ੍ਰਿਤਕ ਹਾਲਤ ਦੇ ਵਿੱਚ ਨਹਿਰ ਵਿੱਚੋਂ ਕੱਢ ਲਿਆ ਗਿਆ ਤੇ 2 ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤੇ ਅੱਜ ਦੂਸਰੇ ਦਿਨ ਇਹਨਾਂ 8 ਮ੍ਰਿਤਕ ਦੇਹਾਂ ਦਾ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਿੱਛੇ ਰਹਿ ਗਏ ਜੀਆਂ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ ਤੇ ਪੂਰਾ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਰਿਹਾ ਤੇ ਹਰ ਇੱਕ ਅੱਖ ਇਸ ਮੌਕੇ ਨਮ ਨਜ਼ਰ ਆਈ ਤੇ ਹੰਝੂ ਡਿੱਗਦੇ ਹੋਏ ਵਿਖਾਈ ਦਿੱਤੇ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ 8 ਜੀਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹਨਾਂ ਵਿੱਚ ਇੱਕ 8 ਸਾਲ ਦਾ ਪੁੱਤਰ ਤੇ ਇੱਕ 4 ਸਾਲ ਦੀ ਬੇਟੀ ਆਪਣੀ ਮਾਂ ਦੀ ਚਿਤਾ ਦੇ ਨਾਲ ਹੀ ਪਾਏ ਗਏ ਸੀ ਤੇ ਇਸ ਮੌਕੇ ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ।
ਬਹੁਤ ਬੜਾ ਦੁੱਖ ਹੈ ਸਾਨੂੰ।
ਇਹ ਜਿਹੜੀ ਚਿਤਾ ਕਿਹਦੀ ਕਿਹਦੀ ਆ ਇਹ?
ਇਹ ਸਰਬਜੀਤ ਹੈ ਜੀ, ਮੰਨਾ ਮਨਿੰਦਰ ਸਿੰਘ ਦੀ ਹੈ ਜੀ, ਮਨਿੰਦਰ ਕੌਰ।
ਤੇ ਨਾਲ ਕੌਣ ਕੌਣ?
ਦੋ ਇਹਦੇ ਇੱਕ ਬੇਟਾ ਜੀ, ਇੱਕ ਬੇਟੀ ਹੈ ਜੀ। ਬਸ ਤੁਸੀਂ ਐਂ ਦੇਖੋ ਵੀ ਪਹਾੜ ਹੀ ਡਿੱਪਿਆ ਜੀ ਸਾਡੇ ਪਿੰਡ ਤੇ।
ਕਦੇ ਇੱਕ
ਦੇਖਿਆ ਨਹੀਂ ਜਾ, ਬਸ ਦੁੱਖ ਦੀ ਬਹੁਤ ਵੱਡਾ ਦੁੱਖ ਆ ਸਾਨੂੰ, ਨਾ ਭੁੱਲਣ ਵਾਲਾ। ਸਾਡੇ ਪਿੰਡ ਦੇ ਐਡਾ ਬੜਾ ਪਹਾੜ ਡਿੱਗਿਆ।
ਤੇ ਸੋਚਿਆ ਸੀ ਕਿ ਐਡੀਆਂ ਇਕੱਠੀਆਂ ਚਿਤਾਵਾਂ?
ਐਡਾ ਦਾ ਜੀ ਕਿਤੇ ਜਮਾ ਹੀ ਨਹੀਂ ਜੀ ਉਹ।
ਲੱਗਦਾ ਕਿ ਕੀ ਕਹਿੰਦਾ ਨਜ਼ਰ ਪਿੰਡ ਨੂੰ ਲੱਗੀ ਹੋਣੀ ਲੱਗਦਾ।
ਬਸ ਬਸ ਪੁੱਛੋ ਨਾ ਜੀ, ਇਹ ਲੱਕੜਾਂ ਕੱਟ ਰਹੇ ਸੀ, ਉਦੋਂ ਮਗਰੋਂ ਇਹੋ ਜਿਹਾ ਬਟਰੇ ਮੇਰੇ ਤੇ ਕਟਰ ਚੱਲ ਗਿਆ।
ਦੱਸ ਦਈਏ ਕਿ ਇਹਨਾਂ ਮਰਨ ਵਾਲਿਆਂ ਦੇ ਵਿੱਚ 4 ਔਰਤਾਂ, 3 ਬੱਚੇ ਤੇ ਇੱਕ ਮਰਦ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਦੀ ਮੌਤ ਹੋ ਜਾਣ ਤੋਂ ਬਾਅਦ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਸਾਰੇ ਇਹ ਤੋਂ ਵੱਡਾ ਦੁੱਖ ਇਹਨੂੰ ਇੱਕ ਮਾਂ ਦੇ ਨਾਲ ਦੋ ਬੱਚਿਆਂ ਦਾ ਚਿਖਾ ਦੇ ਵਿੱਚ ਰੱਖ ਦੇਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਸਾਰੇ ਲੋਕਾਂ ਨੇ ਇਹਦਾ ਦਰਦ ਮਨਾਉਣਾ, ਇਹ ਵੀ ਮਾਮੂਲੀ ਗੱਲ ਨਹੀਂ ਹੈ। ਅੱਜ ਸਾਨੂੰ ਆਪਦੇ ਪਿੰਡ ਦੇ ਸਿਵਿਆਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ?
ਪਰ ਧੰਨਵਾਦ ਕਰਦੇ ਹਾਂ ਨਗਰ ਦਾ, ਬਾਕੀ ਬਾਹਰਲੇ ਲੋਕਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ। ਪਰ ਸਾਡੀਆਂ ਹਜੇ ਵੀ ਦੋ ਡੈੱਡ ਬੋਡੀਆਂ ਉਹਦੇ ਨਹਿਰ ਦੇ ਵਿੱਚ ਨੇ, ਅਸੀਂ ਉਹਨਾਂ ਦੀ ਭਾਲ ਦੇ ਵਿੱਚ ਹਾਂ ਹਜੇ।
ਬਹੁਤ ਵੱਡਾ।
ਜਦੋਂ ਉਹ ਆਉਣਗੇ ਸਾਨੂੰ ਉਦੋਂ ਵੀ ਵੱਡਾ ਦੁੱਖ ਹੋਣਾ, ਕਿਉਂਕਿ ਮੀਆਂ ਬੀਬੀ ਇਕੱਠੇ ਚਲੇ ਜਾਣਾ, ਮਾਂ ਪੁੱਤ ਇਕੱਠੇ ਚਲੇ ਜਾਣਾ, ਨਗਰ 'ਚ ਨੇਰ ਪੈ ਜਾਣਾ, ਸੁੰਨ ਹੋ ਜਾਣੇ, ਬੜੀ ਮਾੜੀ ਗੱਲ ਹੈ। 10 ਹੋ ਗਈਆਂ, ਦੋ ਨਹਿਰ 'ਚ ਨੇ, ਉਹ ਵੀ ਖਤਮ ਨੇ, 10 ਹੋ ਗਈਆਂ ਜੀ।
ਅੱਜ ਕਿੰਨੇ ਨੂੰ ਅੱਗ ਲਾਈ ਹੈ?
8 ਨੂੰ ਲਾਈ ਹੈ ਜੀ ਅੱਜ।
ਮਾਂ ਬਾਪ, ਬੱਚੇ, ਮਾਂ ਤੇ
ਇਹਨਾਂ ਦੇ ਬੱਚਾ ਆਕਾਸ਼ਦੀਪ 8 ਸਾਲ ਦਾ, ਬੇਟੀ ਹੈ 4 ਸਾਲ ਦੀ, ਉਹਨਾਂ ਦੀ ਮਾਤਾ, ਤਿੰਨਾਂ ਨੂੰ ਇੱਕ ਚਿਖਾ ਦੇ ਵਿੱਚ ਸਾਰੇ ਪਿੰਡ ਨੇ ਚਿਣ ਕੇ ਅੱਜ ਦਾਗ ਲਾਇਆ। ਕਿੱਡਾ ਬੜਾ ਦੁੱਖ ਹੋਊਗਾ, ਅਸੀਂ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਇਕੱਠਿਆਂ ਨੂੰ।
ਇਕੱਠੇ ਦੇਖ ਲਓ। ਲੱਗਦਾ ਕਿ
ਦੂਸਰਾ ਇੱਕ ਮੀਆਂ ਬੀਬੀ ਹੈ ਕ੍ਰਿਸ਼ਨਾ ਕੌਰ, ਉਹਨੂੰ ਦਾਗ ਲਾਤਾ, ਉਹਦੇ ਘਰ ਵਾਲਾ ਹਲੇ ਨਹਿਰ ਦੇ ਵਿੱਚ। ਦੇਖੋ ਜੀ, ਐਡਾ ਭਾਣਾ ਨਾ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ, ਨਾ ਸਾਡੇ ਨਗਰ 'ਚ ਹੋਣਾ।
ਸੁਣਿਆ ਵੀ ਨਹੀਂ, ਸੁਣਿਆ ਵੀ ਨਹੀਂ।
ਇਹ ਸਾਡੇ ਨਗਰ ਤੇ ਜੋ ਕਹਿਰ ਵਾਪਰਿਆ, ਇਹ ਕਹਿਰ ਨੂੰ ਅਸੀਂ ਭੁੱਲ ਨਹੀਂ ਸਕਦੇ ਜ਼ਿੰਦਗੀ 'ਚ।
ਦੱਸ ਦਈਏ ਕਿ ਪਿੰਡ ਮਾਨਕਵਾਲ ਤੋਂ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਤਕਰੀਬਨ 32 ਸ਼ਰਧਾਲੂ ਇੱਕ ਪਿਕਅਪ ਗੱਡੀ ਦੇ ਵਿੱਚ ਸਵਾਰ ਹੋ ਕੇ ਗਏ ਸੀ ਤੇ ਵਾਪਸ ਪਰਤਦੇ ਸਮੇਂ ਖੰਨਾ ਦੇ jagera ਦੇ ਕੋਲ ਬਠਿੰਡਾ ਬ੍ਰਾਂਚ ਨਹਿਰ ਦੇ ਵਿੱਚ ਇਹ ਪਿਕਅਪ ਡਿੱਗ ਗਈ ਤੇ ਇਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ 8 ਲੋਕਾਂ ਨੂੰ ਮ੍ਰਿਤਕ ਹਾਲਤ ਦੇ ਵਿੱਚ ਬਾਹਰ ਕੱਢਿਆ ਗਿਆ ਤੇ 2 ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ।
ਬੜਾ ਦੁੱਖ ਹੋਇਆ ਸਾਨੂੰ ਜਿਹੜੇ ਨੈਣਾ ਦੇਵੀ ਦੇ ਦਰਸ਼ਨਾਂ ਤੇ ਗਏ ਸੀ, ਜਦੋਂ ਜਗੇੜੇ ਨਹਿਰ ਤੋਂ ਪਤਾ ਲੱਗਾ ਕਿ ਜਿਹੜਾ ਟੈਂਪੂ ਆ ਉਹ ਪੂਰੀਆਂ ਭਾਰੀਆਂ ਭਰੀਆਂ ਸਵਾਰੀਆਂ ਦੇ ਨਾਲ ਨਹਿਰ ਦੇ ਵਿੱਚ ਗਿਰ ਗਿਆ। ਮੈਂ ਸਾਡੇ ਸਮਾਜ ਦੇ, ਖਾਸ ਕਰਕੇ ਮੈਂ ਸਾਡੇ ਰਮਦਾਸੀਆ ਭਾਈਚਾਰੇ ਨੂੰ ਤੇ ਬਾਲਮੀਕ ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਜੇ ਤੁਸੀਂ ਜਾਣਾ ਤਾਂ ਪਰਿਵਾਰ ਇਕੱਠਾ ਨਾ ਜਾਵੋ, ਇੱਕ ਇੱਕ ਦੋ ਦੋ ਜਾਣੇ ਜਾਵੋ। ਤੇ ਬਾਕੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਦਿੱਤੀ ਆ ਗੁਰੂਆਂ ਨੇ, ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੋ ਤੇ ਉਹਦੇ ਗੁਣ ਗਾਓ। ਤੇ ਸਾਨੂੰ ਬਹੁਤ ਦੁੱਖ ਹੋਇਆਗਾ ਇਸ ਦੁਖਦਾਈ ਘਟਨਾ ਦਾ। ਜੈ ਭੀਮ, ਜੈ ਭਾਰਤ।
Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।